ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਿੱਟੂ ਹੈ ਜੀ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ,
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ? ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਪਿੰਡ ਮਲੂਕਾ, ਭਗਤਾ, ਦਿਆਲਪੁਰਾ, ਇਧਰ ਗੁੰਮਟੀ ਆ ਗਿਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬਾਹਠ ਤਿੰਨ ਤਿਰਾਨਵੇਂ ਦਸ ਤਿੰਨ ਪੰਤਾਲੀ।
ਠੀਕ ਹੈ ਬਾਈ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਸਾਹੀਵਾਲ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਪਹਿਲਾ ਸੂਆ ਸੂੰਦੀ ਆ।
ਪਹਿਲਾ ਸੂਆ।
ਹਾਂਜੀ, ਇਹਦੇ ਜੀ ਅਠਾਈ ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਲੈਂਦੀ ਹੈ ਬਾਈ? ਅਠਾਈ ਤਰੀਕ ਨੂੰ।
ਹਾਂਜੀ, ਅੱਜ ਹੋ ਗਈ ਸਤਾਰਾਂ ਤਰੀਕ ਹੋ ਗਈ।
ਅੱਜ ਕਿੰਨੀ ਹੋ ਗਈ? ਸਤਾਰਾਂ ਤਰੀਕ ਹੋ ਗਈ, ਅਠਾਈ ਤਰੀਕ ਨੂੰ ਬਾਈ ਦਿਨ ਪੂਰੇ ਦੱਸਦਾ।
ਹਾਂਜੀ, ਹਾਂ ਬਈ ਬਣੂ ਬਹੁਤ, ਅਜੇ ਤਾਂ ਢਿੱਲਾਂ ਢੁੱਲਾਂ ਪੰਗਾ ਬਹੁਤ ਆਇਆ ਵੀ ਇਹਦਾ ਜੇ ਪਹਿਲਣ ਕਰਕੇ ਆਇਆ ਨਹੀਂ ਵੀ ਜਿਵੇਂ ਮਰਜ਼ੀ ਉਹ ਨਹੀਂ ਹੱਥ ਨਹੀਂ ਲਾਉਣ ਦਾ ਪਸ਼ੂ।
ਬਣੂ ਬਹੁਤ ਬਾਈ ਹਨਾ, ਜਿਹੜੇ ਹਿਸਾਬ ਨਾਲ ਦਿਨ ਪਏ ਨਾ, ਢਿੱਲਾਂ ਢੁੱਲਾਂ ਪਈਆਂ ਲੈ, ਕਿਆ ਬਾਤ, ਢਿੱਲਾਂ ਬਹੁਤ। ਹੂੰ ਲੈ ਬਾਈ ਠੰਡੀ ਇੰਨੀ ਕਾ, ਕਿੰਨੇ ਬੰਦੇ ਖੜੇ ਆ, ਭੋਰਾ ਨਹੀਂ ਡਰੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ ਬਾਈ।
ਹੂੰ, ਐਸੀ ਬਾਤ ਨਹੀਂ। ਹੂੰ, ਕੋਈ ਨਹੀਂ। ਹਾਂ ਬਈ ਸੀਲ ਬਹੁਤ ਆ,
ਆਰਡਰ ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਚੰਗਾ ਦੁੱਧ ਪਾ ਦੂ ਬਈ।
ਮੂਹਰੋਂ ਵੀ ਲੇਵਾ ਦੇਖੋ ਬਈ, ਗਿੱਠ ਲੇਵਾ ਮੂਹਰ ਨੂੰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂਜੀ,
ਖੋਲਿਓ ਬਈ, ਤੋਰ ਕੇ ਦੇਖੋ। ਫੇਸ ਬੜਾ ਚੰਗਾ, ਫੁੱਲ ਕੱਦ, ਸਮੀ ਪਲੀ ਆ, ਰਾਜੀ ਫੁੱਲ ਆ ਬਈ, ਪ੍ਰਿੰਟ ਬਹੁਤ ਚੰਗਾ, ਕਲਰ ਆ ਬਈ ਪੂਰਾ ਚੰਗਾ, ਚਮਕ ਚੰਗੀ ਆ। ਫੇਸ ਫੂਸ ਦੇਖੋ ਕਰਮ ਵਾਲੀ ਦਾ, ਫੇਸ ਫੂਸ ਬਹੁਤ ਚੰਗਾ ਗਾ, ਜਮਾਂ ਹੀ ਮੱਝਾਂ ਵਰਗਾ ਦੁੱਧ ਹੋ, ਫੈਂਟ ਫੂੰਡ ਫੁੱਲ ਹੋਊ, ਗਰਮੀ ਕਰਮ ਵਾਲੀ ਬਿਲਕੁਲ ਨਹੀਂ ਮੰਨਦੀ। ਤੋਰਾ ਧਾਰਾ ਦੇਖੋ ਬਈ ਕਮਾਲ ਦਾ, ਚੰਗੀ ਆ, ਸਮੀ ਭਲੀ ਆ, ਰਾਜੀ ਰੂਜੀ ਫੁੱਲ ਆ, ਠੰਡੀ ਦੇਖੋ, ਠੰਡੀ ਫੁੱਲ ਆ ਹਨਾ ਬਈ, ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਬਈ।
ਜਿਵੇਂ ਮਰਜ਼ੀ ਛੱਡੋ। ਹਾਂਜੀ, ਠੰਡੀ ਬਹੁਤ ਆ ਜੀ।
ਦੁਬਾਰੇ ਉਰੇ ਨੂੰ ਲਿਆ ਕੇ ਨਾ ਲੰਮੀ ਤੋਰ ਦੇ ਪਰੇ ਨੂੰ।
ਠੀਕ।
ਫੇਸ ਫੂਸ ਦੇਖੋ ਬਈ, ਕਿਆ ਬਾਤ ਆ। ਤੇ ਮੁੱਲ ਕੀ ਆ ਫਿਰ ਇਹਦਾ? ਜਾਇਜ਼ ਆ।
ਮੁੱਲ ਬਈ ਇਹਦਾ ਹਾਂ ਨਾ ਮੰਨ ਕੇ ਚੱਲ ਬਸ ਟਾਟਾ ਬਾਟਾ ਹੀ ਨੱਬੇ ਹਜ਼ਾਰ ਰੁਪਈਆ,
ਠੀਕ ਆ, ਮਾਨਤਾਨ ਹੋ ਜੂ।
ਮਾਨ ਤਾਨ ਕਰ ਦਾਂਗੇ ਥੋੜਾ ਬਹੁਤ।
ਠੀਕ ਆ ਬਾਈ, ਨੱਬੇ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ
ਫੁੱਲ ਕੱਦ, ਛੋਟੀ ਨਹੀਂ, ਪੂਰੀ ਸਮੀ ਭਲੀ, ਰਾਜੀ ਰੂਜੀ ਫੁੱਲ ਆ, ਫੇਸ ਫੂਸ ਪੂਰਾ ਚੰਗਾ, ਠੰਡੀ ਫੁੱਲ ਆ। ਵੱਡੀ ਗੱਲ ਇਹਦੀ ਖਾਸੀਅਤ ਆ ਜਿਹੜੀ ਬਈ ਠੰਡੀ ਦੀ ਆ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ। ਬਾਕੀ ਪਹਿਲਾ ਸੂਆ ਗਾ, ਨਹੀਂ ਪਹਿਲੇ ਸੂਏ ਹਨਾ ਬਈ ਪਸ਼ੂ ਔਲ ਕਰਦਾ ਹੀ ਆ ਹਨਾ।
ਹਾਂਜੀ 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 ਭੋਰਾ ਵੀ ਨਹੀਂ ਇਹਦਾ, ਆਪਾਂ ਜਵਾਕ ਆ ਹੱਥ ਲਾਈ ਜਾਂਦੇ, ਕੋਈ ਚੱਕਰ ਨਹੀਂ, ਕੁਛ ਨਹੀਂ ਕਹਿੰਦੀ।
ਹੂੰ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਲੇਵਾ ਦੇ। ਹੂੰ ਕਹਿੰਦੀ ਕੁਛ ਨਹੀਂ ਹਨਾ, ਪੂਛ ਚੱਕ ਕੇ ਖੜ ਜਾਂਦੀ ਆ।
ਹੂੰ, ਬਹੁਤ ਠੰਡੀ।
ਪਛਾਂ ਤੋਂ ਲੇਵਾ ਦੇਖੋ, ਢਿੱਲਾਂ ਦਿਖਾ ਦੇ ਪਹਿਲਾਂ। ਸਤਾਈ ਤਰੀਕ ਨੂੰ ਦਿਨ ਪੂਰੇ ਆ, ਹਜੇ ਦਸ ਦਿਨ ਪਏ ਆ ਬਾਈ, ਦਸਾਂ ਦਿਨਾਂ ਨੂੰ ਆਰਡਰ ਆ ਜਿਹੜਾ ਕਮਾਲ ਦਾ ਤਿਆਰ ਕਰੋ। ਇਧਰੋਂ ਵੀ ਥਣ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗਿੱਠ ਲੇਵਾ ਕਰਮ ਵਾਲੀ ਦਾ ਮੋਹਰ ਨੂੰ ਆ ਬਾਈ। ਮੁੱਲ ਜਾਇਜ਼ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ, ਮਾਨ ਤਾਨ ਕਰਦੇ ਆ।
ਅੱਗੇ ਭਰਾ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਬਈ ਦੂਜਾ ਸੂਆ ਬਹਿੜਾ ਬਈ, ਇਹਦੇ ਪਏ ਆ
ਕਿੰਨੇ ਦਿਨ ਲੈਂਦੀ ਹੈ ਬਾਈ?
ਪਏ ਹੋਣਗੇ ਵੀਹ ਦਿਨ ਪਏ ਹੋਣੇ।
ਵੀਹ ਦਿਨ ਪਏ ਆ।
ਹਾਂਜੀ।
ਕੀ ਰਿਕਾਰਡ ਆ ਬਈ ਦੁੱਧ ਦਾ?
ਇਹਦਾ ਸੀਗਾ ਸਤਾਰਾਂ ਕਿਲੋ ਸੀਗਾ ਪਹਿਲੇ ਸੂਏ ਦਾ।
ਸਤਾਰਾਂ ਕਿਲੋ, ਠੀਕ ਹੈ। ਢਿੱਲਾਂ ਬਹੁਤ ਪਈਆਂ।
ਹਾਂ,
ਖੋਲਿਓ ਬਈ, ਤੋਰ ਕੇ ਦਿਖਾ ਦਿਓ। ਪਹਿਲੇ ਸੂਏ ਦਾ ਰਿਕਾਰਡ ਆ ਜਿਹੜਾ ਸਤਾਰਾਂ ਅਠਾਰਾਂ ਲੀਟਰ ਦਾ ਬਈ। ਚੰਗੀ ਆ, ਸਮੀ ਪਲੀ ਆ, ਪ੍ਰਿੰਟ ਪ੍ਰਿੰਟ ਚੰਗਾ, ਫੇਸ ਬੜਾ ਚੰਗਾ, ਕੱਦ ਵੀ ਕਰਮ ਵਾਲੀ ਦਾ ਚੰਗਾ ਗਾ। ਤੋਰਾ ਤਾਰਾ ਚੈੱਕ ਕਰ ਲਓ। ਕੱਚੀ ਜ਼ਰੂਰ ਆ, ਕੱਚੀ ਜ਼ਰੂਰ ਆ ਬਾਈ, ਵੀਹ ਕੁ ਦਿਨਾਂ ਦੀ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਕੱਚੀ ਆ ਬਸ।
ਬਣੂ ਬਣੂ ਵੀ ਫੁੱਲ ਬਾਈ।
ਵੀਹ ਦਿਨ ਲੈ ਜਾਊ, ਮੰਨ ਕੇ ਚੱਲੋ ਜੀ ਬਾਈ।
ਵਾਲ ਬੁਲ ਬਹੁਤ ਪਏ ਆ, ਸਾਰੀਆਂ ਵਾਲ ਢਿੱਲਾਂ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾਗਾ।
ਹਾਂਜੀ।
ਮੁੱਲ ਕੀ ਆ ਬਾਈ? ਜਾਇਜ਼ ਆ।
ਜੈ ਜੈ ਬਈ ਯਾਰ ਪਝੱਤਰ ਹਜ਼ਾਰ ਰੁਪਇਆ ਜੈ ਜੈ ਜੀ, ਮਾਨ ਤਾਨ ਕਰ ਦਿਆਂਗੇ।
ਠੀਕ ਆ, ਮਾਨਤਾਨ ਹੋ ਜੂ। ਠੀਕ ਆ, ਪਝੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ ਹਾਂ
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਸਾਹੀਵਾਲ ਦਾ ਬਾਈ ਫੁੱਲ ਬਰੀਡ ਆ, ਲੰਮੇ ਲੰਮੇ ਬਹੁਤ ਆ, ਫੁੱਲ ਕੱਦ ਆ, ਸਮੀ ਪਲੀ ਆ, ਰਾਜੀ ਰੂਜੀ ਫੁੱਲ ਆ ਬਾਈ।
ਹਾਂਜੀ,
ਧੰਨਵਾਦ ਬਾਈ।
ਓਕੇ ਜੀ।